ਹਾਂ ਵੀ ਸੱਜਣੋ, ਅੱਜ ਆਪਾਂ ਖੜੇ ਆਂ ਬਾਈ ਪਿੰਡ ਸੇਰੋਂ, ਜ਼ਿਲ੍ਹਾ ਸੰਗਰੂਰ ਦੇ ਵਿੱਚ, ਵਿਸ਼ਵਕਰਮਾ ਐਗਰੀਕਲਚਰ ਵਰਕਸ ਤੇ, ਜਿੱਥੇ ਬਾਈ ਇੱਕ ਆਪਣੇ ਜਿਹੜੇ ਮੈਂ ਕਹਿੰਦਾ ਜਗਾੜੂ ਰੇੜੇ ਬਣਾਉਂਦਾ ਹੈ, ਜਿਹੜੇ ਆਪਾਂ ਕਹਦੇ ਵੀ ਇੱਕ ਤਰ੍ਹਾਂ ਦਾ ਬਾਈ ਨੇ ਜੁਗਾੜ ਲਾ ਕੇ ਐਨ ਟੌਪ ਦੇ ਰੇੜੇ ਬਣਾਏ ਹੋਏ ਨੇ। ਤੇ ਆਪਾਂ ਬਾਈ ਤੋਂ ਪੁੱਛਦੇ ਆਂ ਵੀ ਕੀ ਗੱਲਬਾਤ ਹੈ ਇਹਨਾਂ ਦੀ ਤੇ ਕੀ ਕੁਛ ਜਿਵੇਂ ਕਹਦੇ ਵੀ ਸਿਸਟਮ ਬਾਈ ਨੇ ਲਾਇਆ ਹੋਇਆ, ਤੇ ਬਾਈ ਨਾਲ ਕਰਦੇ ਆਂ ਆਪਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਬਾਈ?
ਵਧੀਆ ਜੀ, ਵਧੀਆ।
ਬਾਈ, ਜਿਹੜੇ ਆਪਾਂ ਮੰਨ ਲਓ ਆਹ ਰੇੜੇ ਬਣਾਉਣੇ ਆਗੇ, ਇਹਨਾਂ 'ਚ ਕੀ ਮੰਨ ਲਓ ਕੀ ਖਾਸੀਅਤ ਹੈ ਇਹਨਾਂ ਦੀ?
ਹਾਂਜੀ,
ਜਿਵੇਂ ਕਹਿੰਦੇ ਵੀ ਇੰਜਨ ਵਗੈਰਾ, ਗੇਅਰ ਵਗੈਰਾ ਦਾ ਕੀ ਸਿਸਟਮ ਲਾਇਆ ਹੋਇਆ ਤੁਸੀਂ ਨੇ ਇਹ?
ਵੀਰੇ, ਜਿਵੇਂ ਆਮ ਇਹ ਤਾਂ ਛੋਟਾ ਰੇੜਾ ਹੈ ਆਪਣੇ ਖੇਤੀਬਾੜੀ ਵਾਸਤੇ, ਪੱਠਿਆਂ ਪੁੱਠਿਆਂ ਲਿਆਉਣ ਵਾਸਤੇ।
ਠੀਕ ਹੈ।
ਛੋਟਾ ਰੇਹ ਰੂਹ ਲੈ ਕੇ ਆਉਣਾ, ਜਿਵੇਂ ਆਟਾ ਊਟਾ ਪਿਹਾ ਕੇ ਲਿਆਉਣਾ।
ਠੀਕ ਹੈ।
ਇਹ 15 ਕੁਇੰਟਲ ਵਜਨ ਵਾਲਾ ਜੀ ਇਹ।
15 ਕੁਇੰਟਲ ਵਜਨ ਹੈ।
ਹਾਂ ਜੀ, ਇਹ 'ਚ ਪੀਟਰ ਇੰਜਨ ਲੱਗਾ ਜੀ 14 ਦਾ, ਜਿਪਸੀ ਦੀ ਚਾਸੀ ਲੱਗੀ ਹੈ ਵੀਰੇ ਤੇ।
ਅੱਛਾ।
ਠੀਕ ਹੈ, ਇਹ ਹੈਂਡਲ ਸਟਾਰਟ ਵੀ ਹੈ, ਸੈਲਫ ਸਟਾਰਟ ਵੀ ਹੈ।
ਸੈਲਫ ਸਟਾਰਟ ਵੀ ਹੈ।
ਹਾਂ, ਜੇ ਬਿਨਾਂ ਸੈਲਫ ਤੋਂ ਲੈਣਾ ਅਗਲੇ ਨੇ, ਬਿਨਾਂ ਸੈਲਫ ਤੋਂ ਵੀ ਮਿਲ ਜਾਂਦਾ, ਜੇ ਸੈਲਫ ਨਾਲ ਲੈਣਾ ਤਾਂ ਸੈਲਫ ਨਾਲ ਵੀ ਲੱਗ ਜਾਂਦਾ ਜੀ।
ਬਾਕੀ ਦੋਸਤੋ ਦੇਖੋ ਤੁਸੀਂ, ਬਿਲਕੁਲ ਜਿਵੇਂ ਕਹਿੰਦੇ ਵੀ ਕਮਾਲ ਦੇ ਬਣਾਏ ਹੋਏ ਨੇ ਇਹ, ਜਮਾ ਕੋਈ ਐ ਪਤਾ ਨਹੀਂ ਲੱਗਦਾ, ਜਿਵੇਂ ਆਪਾਂ ਕਹਦੇ ਵੀ ਇੰਜਨ ਉਂਜਨ ਇੱਕ ਆਪਾਂ ਨੂੰ ਐ ਨਹੀਂ ਪਤਾ ਲੱਗਦਾ ਵੀ ਕਿਹੜਾ ਇੰਜਨ ਇਹ 'ਚ ਧਰਿਆ ਹੋਇਆ ਹੈਗਾ। ਜਮਾ ਐ ਬਿਲਕੁਲ ਲੁਕੋ ਕੇ ਧਰਿਆ ਹੋਇਆ ਹੈਗਾ ਵੀ ਬੰਦੇ ਨੂੰ ਯਾਰ ਦੂਰੋਂ ਪਰਖ ਨਹੀਂ ਆਉਂਦੀ, ਵੀ ਆਪਾਂ ਜਿਵੇਂ ਕਹਦੇ ਵੀ ਟਰੈਕਟਰ ਵਗੈਰਾ ਹੀ ਲਈ ਜਾਂਦੇ ਆ, ਐ ਫੀਲਿੰਗ ਆਊ ਤੁਹਾਨੂੰ। ਤੇ ਬਾਕੀ ਬਈ ਇਹਦੇ ਮੰਨ ਲਓ ਗੇਅਰ ਕਿਹੜਾ ਲੱਗਿਆ ਹੋਇਆ ਇਹਦੇ?
ਇਹ 'ਚ ਜਿਪਸੀ ਦਾ ਗੇਅਰ ਹੈ ਜੀ ਇਹ 'ਚ।
ਅੱਛਾ।
ਜਿਪਸੀ ਮਿਲਟਰੀ ਦੀ ਚਾਸੀ ਲੱਗੀ ਹੋਈ, ਉਹੀ ਗੇਅਰ ਹੈ ਇਹਦੇ ਵਿੱਚ।
ਠੀਕ ਹੈ।
ਤੇ 15 ਕੁਇੰਟਲ weight ਚੱਕਣ ਦੀ ਕਪੈਸਿਟੀ ਹੈ ਇਹਦੀ।
ਠੀਕ ਹੈ।
ਠੀਕ ਹੈ ਜੀ, ਇਹ 25 ਦੀ ਐਵਰੇਜ ਦਿੰਦਾ ਬਾਈ।
25 ਦੀ ਐਵਰੇਜ, ਮੰਨ ਲਓ 1 ਲੀਟਰ ਤੇਲ ਨਾਲ ਇਹ 25 ਕਿਲੋਮੀਟਰ ਕੱਢੂਗਾ।
ਕਿਲੋਮੀਟਰ ਕੱਢੂਗਾ। ਜਿਵੇਂ ਛੋਟੇ ਮੋਟੇ ਕੰਮਾਂ ਵਾਸਤੇ ਬਾਈ ਟਰੈਕਟਰ ਕੱਢਣ ਦੀ ਲੋੜ ਨਹੀਂ ਅਗਲੇ ਨੂੰ।
ਹਾਂ।
ਸਾਰੇ ਕੰਮ ਇਹ ਕਰਦਾ, ਜਿਵੇਂ ਹੁਣ ਜੀਰੀ ਲਾਉਣ ਵੇਲੇ ਆਪਾਂ ਲੇਬਰ ਲੂਬਰ ਲੈ ਕੇ ਜਾਣੀ ਹੈ ਜਾਂ ਪੌਦ ਲੈ ਕੇ ਆਉਣੀ ਹੈ ਕਿਧਰੋਂ।
ਹਾਂ ਹਾਂ।
ਗੱਡੀ ਛੇੜਦੇ ਮੌਜਾਂ ਨਾਲ, ਮਿੰਟੋ ਮਿੰਟ ਹੀ ਅਗਲਾ ਆਪਦਾ ਕੰਮ ਨਿਬੇੜਦਾ।
ਗੱਲ ਆਹ ਦੇਖੋ ਯਾਰ, ਬਾਈ ਆਪਦੇ ਹੱਥੀਂ ਕੰਮ ਕਰਦੇ ਨੇਗੇ। ਨਹੀਂ ਕੀ ਹੁੰਦਾ ਯਾਰ, ਅਗਲਾ ਕਹਿੰਦਾ ਯਾਰ ਕਿਹੜਾ ਬਾਈ ਕਰਦੇ ਹੋਣਗੇ, ਗਾਹਾਂ ਤੋਂ ਕਿਤੋਂ ਲੈ ਲੂ ਕੇ ਮੰਨ ਲਓ ਤਿਆਰ ਕਰਕੇ ਵੇਚੀ ਜਾਂਦੇ ਹੋਣਗੇ ਮਾੜਾ ਮੋਟਾ ਲਿਪਾ ਪੋਚੀ ਕਰਕੇ। ਤੁਸੀਂ ਖੁਦ ਦੇਖ ਲਓ ਤੇ ਬਾਈ ਆਪਦੇ ਹੱਥੀਂ ਕੰਮ ਕਰ ਰਹੇ ਨੇਗੇ। ਤੇ ਆਹ ਇੱਕ ਹੋਰ ਜਿਵੇਂ ਕਹਿੰਦੇ ਵੀ ਤਿਆਰ ਕਰਨਾ ਹੈ।
4x4 ਚਾਹੀਦਾ, ਵੱਧ ਵਜਨ ਵਾਲਾ ਚਾਹੀਦਾ, ਜਿਵੇਂ ਇਹ 15 ਕੁਇੰਟਲ ਵਾਲਾ ਵੀਰੇ, ਇਹ ਜਿਪਸੀ ਦੀ ਚਾਸੀ ਵਾਲਾ।
ਠੀਕ ਹੈ।
ਬਲੈਰੋ ਦੀ ਚਾਸੀ ਵਾਲਾ।
ਠੀਕ ਹੈ।
ਇਹ ਤੇ ਤਿੰਨ ਸਿਲੰਡਰ ਇੰਜਣ ਮਹਿੰਦਰਾ ਦਾ।
ਅੱਛਾ।
ਮਹਿੰਦਰਾ ਕੰਪਨੀ ਦਾ। ਇਹਦੀ 20 ਦੀ ਐਵਰੇਜ ਹੈ।
ਇਹਦੀ 20 ਦੀ ਐਵਰੇਜ ਹੈ।
ਇਹਦੀ ਕਪੈਸਿਟੀ ਵਜਨ ਦੀ ਹੈਗੀ ਹੈ 30 ਤੋਂ 40 ਕੁਇੰਟਲ ਚੱਕਣ ਦੀ।
ਠੀਕ ਹੈ ਬਾਈ, ਬਸ ਉਹ ਜਿਹਾ ਜਿਹੋ ਜਿਹਾ ਆਪਾਂ ਜਿਵੇਂ ਕਹੀਏ ਵੀ ਅਗਲਾ ਗੁੜ ਪਾਊ, ਉਹੋ ਜਿਹਾ ਮਿੱਠਾ ਹੋ ਜਾਊਗਾ। ਜੇ ਆਪਾਂ ਵਧੀਆ ਚੀਜ਼ ਬਣਾਉਣੀ ਹੈ ਤੂੰ ਤਾਂ ਉਹ ਵਧੀਆ ਹੀ ਬਣ ਜੂਗੀ।
ਹਾਂ, ਜਿਵੇਂ ਲਿਫਟ ਵਾਲਾ ਹੋ ਜਾਂਦਾ ਸਾਡੇ ਲਵੇ 80 ਫੁੱਟ ਮਾਲ ਤੋਂ ਚੱਲ ਪੈਂਦਾ, 80 ਫੁੱਟ ਮਾਲ ਚੱਕਣ ਵਾਲਾ।
ਅੱਛਾ ਬਾਈ।
ਯਾਨੀ ਕਿ ਵਜਨ ਉਹਦਾ ਹੋ ਜਾਂਦਾ, ਉਹਦਾ ਵੀ 40 ਕੁਇੰਟਲ ਵਾਂਗੂ।
ਠੀਕ ਹੈ।
ਉਹ ਲਿਫਟ ਵਾਲਾ ਤਿਆਰ ਹੋ ਜਾਂਦਾ ਜੀ।
ਠੀਕ ਹੈ।
ਹਾਂ, ਤੇ ਬਾਕੀ 4x4 ਜਿਹੋ ਜਿਹੀ ਡਿਮਾਂਡ ਹੋਵੇ ਅਗਲੇ ਦੀ, ਉਹੋ ਜਿਹਾ ਹੋ ਜਾਂਦਾ।
ਹਰੇਕ ਤਰ੍ਹਾਂ ਦਾ ਬਣਾ ਦੋਗੇ?
ਹਾਂ, ਹਰੇਕ ਤਰ੍ਹਾਂ ਦਾ ਬਣ ਜਾਂਦਾ। ਮਾਲ ਸਾਡਾ ਸਾਰੇ ਕਿਤੇ ਜਾਂਦਾ, ਸਾਰੇ ਸਟੇਟਾਂ 'ਚ ਜਾਂਦਾ, ਐਮਪੀ, ਬਿਹਾਰ, ਰਾਜਸਥਾਨ।
ਠੀਕ ਹੈ।
ਪੰਜਾਬ, ਸਾਰੇ ਕਿਤੇ ਮਾਲ ਸਾਡਾ ਪੂਰਾ ਜਾਂਦਾ।
ਜਿਹੜੇ ਬਈ ਆ ਹੁਣ ਉਹ ਦੋ ਖੜੇ ਨੇ ਬਣੇ, ਤਿਆਰ ਬਣੇ ਖੜੇ ਨੇ, ਇਹ ਕਿੱਥੇ ਜਾਣੇ ਨੇ ਬਈ ਇਹ?
ਇਹ ਆ ਤਾਂ ਆਪਣੇ ਭਿੱਖੀ ਏਰੀਏ 'ਚ ਹੀ ਜਾਣਾ ਬਾਈ।
ਅੱਛਾ ਬਾਈ।
ਇਹ ਆਪਣਾ ਅੰਮ੍ਰਿਤਸਰ ਏਰੀਏ ਦਾ।
ਆਹ ਦੇਖ ਲਓ ਦੋਸਤੋ, ਅੰਮ੍ਰਿਤਸਰ ਤੋਂ ਬੰਦੇ, ਯੂਪੀ ਬਿਹਾਰ ਤੋਂ, ਜਿਵੇਂ ਕਹਿ ਦਈਏ ਵੀ ਗੁਜਰਾਤ ਤੱਕ ਦੇ ਬੰਦੇ ਆਉਂਦੇ ਨੇ ਬਾਈ ਕੋਲੇ ਰੇੜੇ ਖਰੀਦਣ। ਜੇ ਬਾਈ 'ਚ ਕੋਈ ਗੱਲਬਾਤ ਆ ਬਾਈ, ਤਾਂ ਹੀ ਆਉਂਦੇ ਨੇ। ਬਾਈ, ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ?
ਆਪਾਂ ਨੂੰ 13-14 ਸਾਲ ਹੋ ਗਏ ਬਾਈ ਇਸੀ ਲਾਈਨ 'ਚ।
ਠੀਕ ਹੈ।
ਇਹੀ ਕੰਮ ਆ ਆਪਣਾ, ਪੂਰਾ ਸਾਫ ਸੁਥਰਾ ਕੰਮ ਆ ਯਾਰ। ਕੇਰਾਂ ਆ ਕੇ ਵਿਜ਼ਿਟ ਕਰੋ ਅਗਲਾ ਕੇ ਦੇਖੋ, ਕੇਰਾਂ ਕੰਮ ਕਾਰ ਆ ਕੇ ਤੁਹਾਨੂੰ ਆਪ ਹੀ ਪਤਾ ਲੱਗ ਜੂ ਕੀ ਗੱਲਬਾਤ ਹੈ।
ਠੀਕ ਹੈ।
ਠੀਕ ਹੈ। ਬਾਕੀ ਸਾਡਾ ਇੰਜਣ ਉਂਜਣ ਕੰਪਨੀ ਦਾ ਧਰਿਆ ਹੋਇਆ ਬਾਈ, ਬਠਿੰਡੇ ਵਾਲਾ। ਕੋਈ ਐ ਨਹੀਂ ਹੈਗਾ ਵੀ ਲੋਕਲ ਜਾਂ ਲੁਧਿਆਣਾ ਵਾਲਾ ਧਰਿਆ ਹੋਇਆ ਜਾਂ ਊਂ ਤਿਆਰ ਕਰਾਇਆ ਹੋਵੇ ਕਿੱਟ ਵਾਲਾ।
ਠੀਕ ਹੈ। ਇਹ ਇੰਜਣ ਬਾਈ ਕਿੰਨੇ ਹਾਰਸ ਪਾਵਰ ਦਾ ਜਿਹੜਾ ਇਹ 'ਚ?
ਇਹ 14 HP ਦਾ ਇੰਜਣ ਹੈ ਜੀ।
14 HP ਦਾ ਹੈਗਾ। ਤੇ ਇਹ 'ਚ ਵੱਡਾ ਥੋੜਾ ਜਿਹਾ ਇਹ 'ਚ।
ਇਹ ਚ ਐਂਟਰ ਦਾ ਤਿੰਨ ਸਿਲੰਡਰ ਜੀ,
ਠੀਕ ਹੈ। ਤੇ ਬਾਕੀ ਬਾਈ ਜਿਵੇਂ ਹੁਣ ਬ੍ਰੇਕ ਬਰੂਕ ਆਪਾਂ ਕਹਿੰਦੇ ਆ, ਇਹਨਾਂ ਦੇ ਬ੍ਰੇਕ ਨਹੀਂ ਲੱਗਦੇ ਹੁੰਦੇ ਕਈ ਵਾਰ।
ਇਹਦੇ ਡਿਸਕ ਬ੍ਰੇਕ ਨੇ ਜੀ।
ਅੱਛਾ।
ਉਹ ਅੱਗੇ ਡਿਸਕ ਬ੍ਰੇਕ ਨੇ, ਪਿੱਛੇ ਡਰਮ ਬ੍ਰੇਕ ਨੇ।
ਅੱਛਾ।
ਬਾਕੀ ਲਾਈਟਾਂ ਲੂਟਾਂ ਦਾ ਸਾਰਾ, ਹਾਰਨ ਹੂਰਨ ਦਾ ਸਾਰਾ ਫੁੱਲ ਪ੍ਰਬੰਧ ਹੈ ਪੂਰਾ ਲੱਗਿਆ, ਉੱਤੇ ਛਤਰੀ ਲੱਗੀ ਆ, ਬੰਦਾ ਸੀਟਾਂ ਸੂਟਾਂ ਬਚੀਆਂ ਰਹਿੰਦੀਆਂ, ਨਾਲੇ ਆਪ ਸੇਫ ਰਹਿੰਦਾ।
ਇਹ ਤਾਂ ਗੱਲ ਹੈਗੀ ਆ ਬਾਈ, ਹੁਣ ਜਿਵੇਂ ਖੇਤ ਬੰਨੇ ਜਾਣਾ, ਟਰੈਕਟਰ ਲੈ ਕੇ ਜਾਣਾ, ਖਰਚਾ ਜ਼ਿਆਦਾ ਪੈ ਜਾਂਦਾ ਨਾ।
ਹਾਂ, ਹਾਂ। ਨਾਲੇ ਛੋਟੇ ਮੋਟੇ ਕੰਮ ਵਾਸਤੇ ਤਾਂ ਬਾਈ ਟਰੈਕਟਰ ਕੱਢਿਆ ਨਹੀਂ ਜਾਂਦਾ।
ਇਹ ਤਾਂ ਗੱਲ ਹੈਗੀ ਆ। ਲੈ ਵੀ ਦੋਸਤੋ, ਵੀਡੀਓ ਨੂੰ ਕਰਿਓ ਸ਼ੇਅਰ ਜ਼ਰੂਰ ਬਾਈ। ਬਾਈ ਦੇ ਜਿਵੇਂ ਕਹਿੰਦੇ ਵੀ ਕਲਾ ਹੈ ਇੱਕ ਤਰ੍ਹਾਂ ਦੀ। ਨਹੀਂ ਆਪਾਂ ਦੇਖੋ ਟਰੈਕਟਰ ਕੱਢਾਂਗੇ, ਕਿੰਨਾ ਖਰਚਾ ਪਊਗਾ, ਇਹ ਚੀਜ਼ ਤੇ ਤੁਸੀਂ ਕੇਰਾਂ ਪੈਸੇ ਲਾ ਦੋਗੇ ਤੇ ਮੁੜ ਕੇ ਯਾਰ ਤੁਹਾਨੂੰ ਝਾਕਣ ਦੀ ਲੋੜ ਨਹੀਂ।
ਹਾਂ।
ਤੇ ਬਾਈ ਮੰਨ ਲਓ ਇਹਦੀ ਗਾਰੰਟੀ ਗਰੰਟੀ ਕਿੰਨੇ ਕੁ ਚਿਰ ਦੀ ਦਿੰਦੇ ਹੋ?
ਫੁੱਲ ਆ ਵੀਰੇ, ਸਾਡੇ ਇੰਜਣ ਦੀ 1 ਸਾਲ ਦੀ ਤਾਂ ਇੰਜਣ ਦੀ ਗਾਰੰਟੀ ਹੁੰਦੀ ਹੈ।
ਅੱਛਾ।
ਬਾਕੀ ਕਾਸੇ ਦੀ ਵੀ ਦਿੱਕਤ ਆ ਜੇ ਆਪਾਂ ਬੈਠੇ ਹਾਂ, ਕੋਈ ਦਿੱਕਤ ਹੀ ਨਹੀਂ ਹੈਗੀ।
ਠੀਕ ਹੈ।
ਫੁੱਲ ਗਾਰੰਟੀ ਤੇ ਤਸੱਲੀ ਕਰਾ ਕੇ ਤੋਰਾਂਗੇ ਅਗਲੇ ਦੀ ਫੁੱਲ।
ਠੀਕ ਹੈ, ਠੀਕ ਹੈ।
ਅਸੀਂ ਨੇ ਚਾਰ ਗਾਹਕ ਇੱਕ ਜੇ ਵਗ ਗਿਆ, ਉਹ ਤੋਂ ਹੋਰ ਲੈਣੇ ਨੇ ਤਿੰਨ ਚਾਰ, ਐ ਨਹੀਂ ਹੈਗਾ ਵੀ ਆਪਾਂ ਨੇ ਇੱਕ ਤੋਰਤਾ ਵੀ ਇਸੇ ਦੀ ਕੰਮ ਖਤਮ ਹੋ ਗਿਆ।
ਇੱਕ ਬਾਈ ਮਾੜਾ ਜਿਹੜਾ ਇਹਦੇ ਵਿੱਚ ਮੰਨ ਲਓ ਤੁਸੀਂ ਲੱਕੜ ਵਰਤਦੇ ਹੋ, ਕੀ ਵਰਤਦੇ ਹੋ ਜਿਹੜਾ ਮੰਨ ਲਓ?
ਇਹ ਚ ਟਰੱਕਾਂ ਬੱਸਾਂ ਵਾਲਾ ਇਹ ਬੋਰਡ ਹੈ ਵੀਰੇ, ਚੈੱਕ ਬੋਰਡ ਹੈ ਇਹ।
ਅੱਛਾ।
ਇਹ ਉਹ ਹੁੰਦਾ, ਵਾਟਰਪ੍ਰੂਫ ਹੁੰਦਾ, ਇਹਨੂੰ ਕੁਝ ਨਹੀਂ ਹੁੰਦਾ।
ਠੀਕ ਹੈ।
ਬਾਕੀ ਤੁਸੀਂ ਰੰਗ ਦੀ ਕੁਆਲਿਟੀ ਦੇਖੋ, ਆਪਣਾ SD ਦਾ ਰੰਗ ਹੈ, ਇਹ ਨਹੀਂ ਹੈਗਾ ਵੀ ਲੋਕਲ ਕੋਈ ਰੰਗ ਲਿਖਿਆ।
ਪਤਾ ਹੀ ਨਹੀਂ ਲੱਗਦਾ ਬਾਈ।
ਸਫਾਈ ਦੇਖਦੇ ਹੋ, ਸਫਾਈ ਆਪੇ ਦੱਸਦੀ।
ਆਹ ਦੇਖੋ ਦੋਸਤੋ ਤੁਸੀਂ ਯਾਰ, ਪਰਖ ਹੀ ਨਹੀਂ ਆਉਂਦੀ, ਜਿਵੇਂ ਆਪਾਂ ਕਰੀਏ ਜੌਂਡੀਅਰ ਟਰੈਕਟਰ ਦੇ ਰੰਗ ਯਾਰ, ਜਿਵੇਂ ਕਹਿੰਦੇ ਕੋਈ ਦਾਗ ਹੀ ਨਹੀਂ ਆ ਰਿਹਾ ਵਿੱਚ ਕੋਈ ਆਪਾਂ ਨਹੀਂ। ਚਾਦਰ ਦੀ ਤੁਸੀਂ ਐ ਲਓ ਸਫਾਈ ਦੇਖੋ ਕਿੰਨੀ ਹੈ, ਕਿਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਯਾਰ ਬੰਦੇ ਦੇ ਨਿੰਦਣ ਵਾਲਾ ਤਾਂ ਕੋਈ ਕੰਮ ਹੈ ਹੀ ਨਹੀਂ ਯਾਰ ਇਹ। ਤੇ ਬਾਕੀ ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਬਾਈ ਲਵੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। ਤੁਸੀਂ ਨੇ ਚੀਜ਼ ਲੈਣੀ ਹੈ ਚਾਹੇ ਨਹੀਂ ਲੈਣੀ, ਉਹ ਆਪਣੀ ਤੁਹਾਡੀ ਮਰਜ਼ੀ ਹੈ, ਪਰ ਤੁਸੀਂ ਕੰਮ ਦੇਖੋ ਆ ਕੇ ਬਾਈ ਦਾ, ਜਿਵੇਂ ਕਹਿੰਦਾ ਵੀ ਟੌਪ ਦੇ ਰੇੜੇ ਬਣਾਉਂਦਾ ਹੈ ਬਾਈ ਦਾ। ਬਾਈ ਇੱਕ ਐਡਰੈਸ ਬੋਲ ਜਾ ਤੇਰਾ।
ਆਪਣਾ ਐਡਰੈਸ ਬਾਈ ਪਿੰਡ ਸ਼ੇਰੋਂ ਹੈ, ਜ਼ਿਲ੍ਹਾ ਸੰਗਰੂਰ ਹੈ, ਮੇਨ ਸੁਨਾਮ ਰੋਡ, ਪਿੰਡ ਸ਼ੇਰੋਂ।
ਮੋਬਾਈਲ ਨੰਬਰ ਵੀ ਬੋਲ ਦੇ।
9464629512 ਜੀ। ਬਾਕੀ ਛੋਟੀਆਂ ਛੋਟੀਆਂ ਚੀਜ਼ਾਂ ਦਾ ਧਿਆਨ ਹੈ ਵੀਰੇ, ਜਿਵੇਂ ਪੈਰਦਾਨ ਲੱਗਿਆ ਹੋਇਆ।
ਹਾਂ, ਆਹ ਦੇਖ ਲਓ ਬਾਈ।